ਪੰਜਾਬ ਦਾ ਵਿਰਸਾ ਰਿਪਰੈਜ਼ੈਂਟ ਕੀਤਾ, ਜਿਹਦੇ ਵਿੱਚ ਅਸੀਂ ਸੂਫੀ ਕਥਕ ਦੀ ਪਰਫਾਰਮੈਂਸ ਦਿੱਤੀ ਹੈ।
ਰੇਸ਼ਮੀਆ ਤੰਦਾਂ ਵਾਲਾ ਬਾਗ ਲੈ ਦੇ ਹਾਣੀਆਂ, ਰੇਸ਼ਮੀਆ ਤੰਦਾਂ ਵਾਲਾ ਬਾਗ ਲੈ ਦੇ ਹਾਣੀਆਂ, ਨਾਲ ਲੈ ਦੇ ਇੱਕ ਰਾਣੀ ਹਾਰ ਜੋਗਣ ਤੇਰੀਆਂ, ਲੈ ਜਾ ਮੈਨੂੰ ਰਾਵੀ ਪਾਰ ਜੋਗਣ ਤੇਰੀਆਂ, ਲੈ ਜਾ ਮੈਨੂੰ ਰਾਵੀ ਪਾਰ ਜੋਗਣ ਤੇਰੀਆਂ।
ਛੋਟੀਆਂ-ਛੋਟੀਆਂ ਬੱਚੀਆਂ ਨੂੰ, ਉਹਨਾਂ ਦੇ ਟੈਲੈਂਟ ਨੂੰ ਦੇਖ ਕੇ ਬੜਾ ਮਨ ਖੁਸ਼ ਹੁੰਦਾ ਕਿ ਸਾਡੇ ਪੰਜਾਬ ਦੇ ਬੱਚੇ ਆ ਜਿਹੜੇ, ਉਹ ਕਿਸੇ ਨਾਲੋਂ ਘੱਟ ਨਹੀਂ। ਸੋ ਹਰ ਦਿਨ ਧੀਆਂ ਦਾ, ਸਾਨੂੰ ਚਾਹੀਦਾ ਕਿ ਧੀਆਂ ਨੂੰ ਸਤਿਕਾਰ ਦਈਏ, ਪਿਆਰ ਦਈਏ ਤੇ ਉਹਨਾਂ ਨੂੰ ਪੜ੍ਹਨ ਲਿਖਣ ਦਾ ਮੌਕਾ ਦਈਏ।
के दिन की हमें बहुत ज़्यादा एक्साइटमेंट थी क्योंकि मिसेस मान जी ने आना था एज अ चीफ गेस्ट और हम थैंकफुल होते हैं अपने टीचर्स का, अपने स्टाफ का कि हमें इतनी अच्छी उन्होंने कोरियो सिखाई, हमें इतना कैपेबल बनाया।
ਬਸ ਐਨਰਜੀ ਰਹਿੰਦੀ ਹੈ ਸਾਰਿਆਂ 'ਚ ਹਮੇਸ਼ਾ, ਡਾਂਸ ਕਰਨ ਵਾਲਿਆਂ 'ਚ ਹਮੇਸ਼ਾ ਹੀ ਰਹਿੰਦੀ ਹੈ। ਟੀਚਰ ਦੀ ਸਪੋਰਟ ਹੁੰਦੀ ਹੈ ਇੱਕ ਤਾਂ, ਇੱਕ ਸਾਡੇ 'ਚ ਵੈਸੇ ਐਨਰਜੀ ਹੁੰਦੀ ਹੈ ਡਾਂਸ ਵਾਲਿਆਂ 'ਚ।
ਕਿਵੇਂ ਸੈਲੀਬ੍ਰੇਟ ਕਰ ਰਹੇ ਹੋ? ਕਿੰਨੀ ਕੁ ਰੌਣਕ ਅੱਜ ਕਾਲਜ ਦੇ ਵਿੱਚ ਲੱਗੀ ਹੋਈ ਹੈ?
ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ, ਬਹੁਤ ਮਜ਼ਾ ਆ ਰਿਹਾ। ਸਵੇਰ ਦਾ ਅਸੀਂ ਇੱਥੇ ਹੀ ਆ, ਤੁਸੀਂ ਦੇਖ ਸਕਦੇ ਹੋ ਪਿੱਛੇ ਪੀਂਘਾਂ ਵੀ ਝੂਟ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਗਵਰਨਮੈਂਟ ਗਰਲਸ ਕਾਲਜ ਦੇ ਵਿਖੇ, ਜਿੱਥੇ ਅੱਜ ਮੇਲਾ ਤੀਆਂ ਦਾ ਜਿਹੜਾ ਹੈ ਮਨਾਇਆ ਗਿਆ ਤੇ ਕਾਫੀ ਰੌਣਕਾਂ ਲੱਗੀਆਂ ਹੋਈਆਂ ਨੇ। ਗੱਲਬਾਤ ਕਰਾਂਗੇ ਕੁੜੀਆਂ ਦੇ ਨਾਲ, ਕਿਵੇਂ ਇੰਜੋਏ ਕਰ ਰਹੇ ਹੋ ਅੱਜ?
ਬਹੁਤ ਜ਼ਿਆਦਾ ਇੰਜੋਏ ਕੀਤਾ, ਬਹੁਤ ਜ਼ਿਆਦਾ ਇੰਜੋਏ ਕੀਤਾ ਅਸੀਂ।
ਅੱਜ ਕੀ ਪਰਫਾਰਮ ਕੀਤਾ ਹੈ?
ਅੱਜ ਅਸੀਂ ਇੱਥੇ ਭੰਗੜਾ ਪਰਫਾਰਮ ਕੀਤਾ ਹੈ। ਅੱਜ ਤੀਆਂ ਦਾ।
ਬੋਲੀਆਂ ਵੀ ਪਾਉਂਗੇ ਫਿਰ?
ਹਾਂਜੀ ਹਾਂਜੀ, ਚਲੋ ਸੁਣਾਈਏ। ਰੇਸ਼ਮੀਆ ਤੰਦਾਂ ਵਾਲਾ ਬਾਗ ਲੈ ਦੇ ਹਾਣੀਆਂ, ਰੇਸ਼ਮੀਆ ਤੰਦਾਂ ਵਾਲਾ ਬਾਗ ਲੈ ਦੇ ਹਾਣੀਆਂ, ਨਾਲ ਲੈ ਦੇ ਇੱਕ ਰਾਣੀ ਹਾਰ ਜੋਗਣ ਤੇਰੀਆਂ, ਲੈ ਜਾ ਮੈਨੂੰ ਰਾਵੀ ਪਾਰ ਜੋਗਣ ਤੇਰੀਆਂ, ਲੈ ਜਾ ਮੈਨੂੰ ਰਾਵੀ ਪਾਰ ਜੋਗਣ ਤੇਰੀਆਂ।
ਸੋ ਕਿੰਨੇ ਕੁ ਐਕਸਾਈਟਮੈਂਟ ਸੀਗੀ ਅੱਜ ਦੇ ਦਿਨ ਦੀ?
आज के दिन की हमें बहुत ज़्यादा एक्साइटमेंट थी क्योंकि मिसेस मान जी ने आना था एज अ चीफ गेस्ट और हम थैंकफुल होते हैं अपने टीचर्स का, अपने स्टाफ का कि हमें इतनी अच्छी उन्होंने कोरियो सिखाई, हमें इतना कैपेबल बनाया, जिसके लिए हम आज स्टेज पे खड़े हैं। We are so thankful to all our teachers, to all our staff कि हमें उन्होंने इतना सपोर्ट किया। उनकी इतनी कोरियो के बिना हम आज यहाँ पे नहीं होते, इसलिए हम बहुत थैंकफुल होते हैं। और आज के दिन हमें बहुत मज़ा आया, सब बहुत इंजॉय कर रहे हैं और बहुत अच्छा दिन था आज।
परफॉर्मेंस तैयार करने में कितना क मेहनत लगी, कितनी क एक्साइटमेंट थी और बिल्कुल अटायर में स्काई ब्लू, कैसे कलर चूज किया कि हाँ, यही पहनावा होना चाहिए?
ये सारा जितना भी है हमारे टीचर्स ने देखा है, स्पेशली हमारे डांस टीचर, हमारे जो हमें सपोर्ट करने के लिए हमें शिवानी मैम सबने आए। जीसीजी कॉलेज में जितने भी टीचर्स हैं उन सब ने हमारा, नेहा मैम ने, सबने, शिवानी मैम ने हमारा बहुत साथ दिया है, सरबजीत मैम ने बहुत ज़्यादा हमें सपोर्ट किया है। और हमारे प्रॉप्स, ड्रेसेस, एक एक चीज़ जो है ना हमारे टीचर ने हमारा डिसाइड किया। और मेहनत की तो आप बात ही मत करो, मेहनत तो बहुत ज़्यादा लगी है हमारी, तभी आज हमने इतना अच्छा परफॉर्मेंस दिया। बाकी आप देख ही सकते हो।
बहुत ज़्यादा एक्साइटमेंट और बहुत ज़्यादा एनर्जेटिक लग रहे हो अभी भी।
ਬਸ ਐਨਰਜੀ ਰਹਿੰਦੀ ਹੈ ਸਾਰਿਆਂ 'ਚ ਹਮੇਸ਼ਾ, ਡਾਂਸ ਕਰਨ ਵਾਲਿਆਂ 'ਚ ਹਮੇਸ਼ਾ ਹੀ ਰਹਿੰਦੀ ਹੈ। ਟੀਚਰ ਦੀ ਸਪੋਰਟ ਹੁੰਦੀ ਹੈ ਇੱਕ ਤਾਂ, ਇੱਕ ਸਾਡੇ 'ਚ ਵੈਸੇ ਐਨਰਜੀ ਹੁੰਦੀ ਹੈ ਡਾਂਸ ਵਾਲਿਆਂ 'ਚ।
Thank you so much to GCG college कि हमें इतना अच्छा कॉलेज मिला और इतने अच्छे स्टूडेंट्स हम खिला रहे हैं। Thank you so much.
ਸੋ ਮੇਰੇ ਨਾਲ ਨੇਹਾ ਮੈਮ ਨੇ, ਜੋ ਇੱਥੇ ਅਸਿਸਟੈਂਟ ਪ੍ਰੋਫੈਸਰ ਨੇ। ਮੈਮ, ਕਿੰਨੀ ਕੁ ਐਕਸਾਈਟਮੈਂਟ ਸੀਗੀ ਬੱਚਿਆਂ ਦੇ ਨਾਲ? ਅੱਜ ਤੁਸੀਂ ਵੀ ਪਰਫਾਰਮ ਕੀਤਾ ਹੈ ਕਾਫੀ, ਮੈਮ ਮਿਸਿਸ ਮਾਨ ਨੇ ਵੀ ਬਹੁਤ ਜ਼ਿਆਦਾ ਤੁਹਾਨੂੰ ਮਤਲਬ ਸ਼ਲਾਘਾ ਕੀਤੀ ਹੈ ਤੁਹਾਡੀ ਪਰਫਾਰਮੈਂਸ ਨੂੰ ਦੇਖ ਕੇ।
ਜੀ, ਅਸੀਂ ਬਹੁਤ ਹੀ ਮਾਣ ਮਹਿਸੂਸ ਕਰਦੇ ਹਾਂ ਕਿ ਅੱਜ ਮਿਸਿਸ ਮਾਨ ਸਾਡੇ ਵਿਹੜੇ ਆਏ ਨੇ ਔਰ ਅਸੀਂ ਧੀਆਂ ਦਾ ਮੇਲਾ ਜੋ ਹੈ ਪ੍ਰੋਗਰਾਮ ਸੈਲੀਬ੍ਰੇਟ ਕੀਤਾ। ਬਾਕੀ ਐਕਸਾਈਟਮੈਂਟ ਤੁਸੀਂ ਦੇਖ ਹੀ ਸਕਦੇ ਹੋ, ਬੱਚਿਆਂ ਦੇ ਚਿਹਰਿਆਂ ਤੇ ਦਿਖਦਾ ਹੈ, ਹੈ ਨਾ? ਤੇ ਅਸੀਂ ਅੱਜ ਜੋ ਹੈ ਉਹਨਾਂ ਦੇ ਸਾਹਮਣੇ ਮਤਲਬ ਆਪਣੇ ਪੰਜਾਬ ਦਾ ਵਿਰਸਾ ਰਿਪਰੈਜ਼ੈਂਟ ਕੀਤਾ, ਜਿਹਦੇ ਵਿੱਚ ਅਸੀਂ ਸੂਫੀ ਕਥਕ ਦੀ ਪਰਫਾਰਮੈਂਸ ਦਿੱਤੀ ਹੈ। ਅਸੀਂ ਸਾਡੇ ਸੁਰਿੰਦਰ ਕੌਰ ਜੀ ਦੇ ਗਾਣਿਆਂ ਤੇ ਟ੍ਰੈਡੀਸ਼ਨਲ ਡਾਂਸ ਇੱਕ ਪੇਸ਼ ਕੀਤਾ ਹੈ ਤੇ ਨਾਲੇ ਅਸੀਂ ਪੰਜਾਬ ਦੀ ਆਨ ਬਾਨ ਸ਼ਾਨ ਭੰਗੜਾ ਪੇਸ਼ ਕੀਤਾ ਸੀ।
ਇਹ ਫਸਟ ਟਾਈਮ ਸੀਗਾ ਜੀਸੀਜੀ ਦੇ ਵਿੱਚ ਕਿਸੇ ਟੀਚਰ ਨੇ ਪਰਫਾਰਮ ਕੀਤਾ ਹੋਵੇ?
ਨਹੀਂ, ਅੱਗੇ ਵੀ ਮੈਂ ਕਰਦੀ ਰਹਿੰਦੀ ਹਾਂ ਜੀ। ਅੱਜ ਦਾ ਦਿਨ ਸਾਡੇ ਲਈ ਬਹੁਤ ਭਾਗਾਂ ਭਰਿਆ ਸੀਗਾ ਤੇ ਕੁਝ ਖਾਸ ਸੀਗਾ, ਇਸ ਲਈ ਮੈਂ ਵੀ ਪਰਫਾਰਮ ਕਰਨ ਦੀ ਸੋਚੀ ਸੀ।
ਕਿਵੇਂ ਸੈਲੀਬ੍ਰੇਟ ਕਰ ਰਹੇ ਹੋ? ਕਿੰਨੀ ਕੁ ਰੌਣਕ ਅੱਜ ਕਾਲਜ ਦੇ ਵਿੱਚ ਲੱਗੀ ਹੋਈ ਹੈ?
ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ, ਬਹੁਤ ਮਜ਼ਾ ਆ ਰਿਹਾ। ਸਵੇਰ ਦਾ ਅਸੀਂ ਇੱਥੇ ਹੀ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਪੀਂਘਾਂ ਵੀ ਝੂਟ ਰਹੇ ਆ। ਬਹੁਤ ਜ਼ਿਆਦਾ ਮਜ਼ਾ ਆ ਰਿਹਾ। ਝੂਲੇ ਲੱਗੇ ਹੋਏ ਨੇ, ਸਟਾਲਸ ਲੱਗੀਆਂ ਹੋਈਆਂ ਨੇ, ਕਾਫੀ ਮਜ਼ਾ ਆ ਰਿਹਾ ਤੇ ਸਾਨੂੰ ਬਹੁਤ ਚੰਗਾ ਲੱਗ ਰਿਹਾ। ਤੀਆਂ ਦਾ ਮੇਲਾ ਕੁੜੀਆਂ ਨੂੰ ਬਹੁਤ ਪਸੰਦ ਹੁੰਦਾ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ। ਹਾਂਜੀ।
ਝੂਟੇ ਵੀ ਲੱਗੇ ਹੋਏ ਆ, ਹੋਰ ਕਿਹੜੇ ਕਿਹੜੇ ਚੀਜ਼ਾਂ ਦੇ ਨਾਲ ਜਿੱਦਾਂ ਕਿ ਅੱਜ ਸੈਲੀਬ੍ਰੇਟ ਕਰ ਰਹੇ ਹੋ? ਪੀਂਘਾਂ ਝੂਟ ਰਹੇ ਹੋ, ਨਾਲ ਝੂਲਾ ਵੀ ਹੈ, ਹੋਰ ਕੀ ਕੁਝ ਪ੍ਰੋਗਰਾਮ ਅੰਦਰ ਚੱਲ ਰਿਹਾ ਹੈ?
ਸੀਐਮ ਮਾਨ ਦੀ ਵਾਈਫ ਆਏ ਹੋਏ ਆ, ਉਹ ਜਿਵੇਂ ਸੈਲੀਬ੍ਰੇਟ ਕਰਵਾਉਣ ਆਏ ਆ, ਬਹੁਤ ਵਧੀਆ ਕੀਤਾ ਹੈ। ਜਿਵੇਂ ਸਾਡਾ ਉਹ ਕੱਚਾ ਘਰ ਵੀ ਦੇਖ ਕੇ ਗਏ ਆ। ਹਾਂਜੀ।
ਕਿੰਨਾ ਕੁ ਸਮਾਂ ਲੱਗਿਆ ਅੱਜ ਤਿਆਰ ਹੋਣ ਨੂੰ? ਕੀ ਕਰ ਕਰ ਕੀ ਕਹਿ ਕੇ ਆਏ ਹੋ?
ਨਹੀਂ, ਘਰ ਤਾਂ ਨਹੀਂ, ਅਸੀਂ ਇੱਥੇ ਹੋਸਟਲ ਦੇ ਹੀ ਹੈ।
ਜੀ।
ਟਾਈਮ ਤਾਂ ਫਿਰ ਲੱਗਦਾ ਹੀ ਹੈ ਕੁੜੀਆਂ ਨੂੰ ਤਿਆਰ ਹੋਣ ਤੇ, ਕਿਉਂਕਿ ਅੱਜ ਫਿਰ ਸਪੈਸ਼ਲ ਡੇ ਹੈ ਸਾਡੇ ਲਈ, ਤੀਆਂ ਦਾ ਫੰਕਸ਼ਨ ਹੈ।
ਜੀ, ਅਸੀਂ ਵੀ ਬਸ ਆਹੀ ਕਹਿਣਾ ਚਾਹਾਂਗੇ, ਬਹੁਤ ਮਜ਼ਾ ਆ ਰਿਹਾ ਹੈ। ਸਾਡਾ ਫਰਸਟ ਈਅਰ ਵਾਲਾ ਸਾਡਾ ਬਹੁਤ ਅੱਛਾ ਐਕਸਪੀਰੀਅੰਸ ਹੈ ਅੱਜ ਦਾ। ਬਹੁਤ ਅੱਛਾ ਲੱਗ ਰਿਹਾ, ਬਹੁਤ ਮਜ਼ਾ ਆ ਰਿਹਾ ਹੈ।
ਜੀ।
ਹਾਂਜੀ, ਇਹੀ ਕਹਾਂਗੇ ਕਿ ਬਹੁਤ ਵਧੀਆ ਵਾ, ਹਰ ਇੱਕ ਜਗ੍ਹਾ ਤੇ ਝੂਟੇ ਲੱਗੇ ਹੋਏ ਨੇਗੇ, ਪੀਂਘਾਂ ਨੇਗੀਆਂ ਤੇ ਸਾਡਾ ਫਸਟ ਈਅਰ ਹੀ ਆ ਜਿਵੇਂ ਉਹਨਾਂ ਨੇ ਕਿਹਾ, ਤੇ ਇੰਟਰਸਟਿੰਗ ਆ, ਬਹੁਤ ਅੱਛਾ ਲੱਗ ਰਿਹਾ ਵਾ ਸਾਨੂੰ।
ਦੇਖੋ, ਬਹੁਤ ਹੀ ਇੱਕ ਵਧੀਆ ਨੇਕ ਉਪਰਾਲਾ ਹੈ ਧੀਆਂ ਦੀ ਖੁਸ਼ੀਆਂ ਮਨਾਉਣ ਦਾ, ਕਿਉਂਕਿ ਹਰ ਦਿਨ ਹੀ ਧੀਆਂ ਦਾ ਹੈ। ਸੋ ਅੱਜ ਇੱਥੇ ਪਹੁੰਚ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਛੋਟੀਆਂ-ਛੋਟੀਆਂ ਬੱਚੀਆਂ ਨੂੰ, ਉਹਨਾਂ ਦੇ ਟੈਲੈਂਟ ਨੂੰ ਦੇਖ ਕੇ ਬੜਾ ਮਨ ਖੁਸ਼ ਹੁੰਦਾ ਕਿ ਸਾਡੇ ਪੰਜਾਬ ਦੇ ਬੱਚੇ ਆ ਜਿਹੜੇ ਉਹ ਕਿਸੇ ਨਾਲੋਂ ਘੱਟ ਨਹੀਂ। ਸੋ ਹਰ ਦਿਨ ਧੀਆਂ ਦਾ ਹੈ, ਸਾਨੂੰ ਚਾਹੀਦਾ ਕਿ ਧੀਆਂ ਨੂੰ ਸਤਿਕਾਰ ਦਈਏ, ਪਿਆਰ ਦਈਏ ਤੇ ਉਹਨਾਂ ਨੂੰ ਪੜ੍ਹਨ ਲਿਖਣ ਦਾ ਮੌਕਾ ਦਈਏ। ਨੇਕ ਉਪਰਾਲਾ ਹੈ ਧੀਆਂ ਦੀ ਖੁਸ਼ੀਆਂ ਮਨਾਉਣ ਦਾ, ਕਿਉਂਕਿ ਹਰ ਦਿਨ ਹੀ ਧੀਆਂ ਦਾ ਹੈ। ਸੋ ਅੱਜ ਇੱਥੇ ਪਹੁੰਚ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਛੋਟੀਆਂ-ਛੋਟੀਆਂ ਬੱਚੀਆਂ ਨੂੰ, ਉਹਨਾਂ ਦੇ ਟੈਲੈਂਟ ਨੂੰ ਦੇਖ ਕੇ ਬੜਾ ਮਨ ਖੁਸ਼ ਹੁੰਦਾ ਕਿ ਸਾਡੇ ਪੰਜਾਬ ਦੇ ਬੱਚੇ ਆ ਜਿਹੜੇ ਉਹ ਕਿਸੇ ਨਾਲੋਂ ਘੱਟ ਨਹੀਂ। ਸੋ ਹਰ ਦਿਨ ਧੀਆਂ ਦਾ, ਸਾਨੂੰ ਚਾਹੀਦਾ ਕਿ ਧੀਆਂ ਨੂੰ ਸਤਿਕਾਰ ਦਈਏ, ਪਿਆਰ ਦਈਏ ਤੇ ਉਹਨਾਂ ਨੂੰ ਪੜ੍ਹਨ ਲਿਖਣ ਦਾ ਮੌਕਾ ਦਈਏ।
ਮੈਮ, ਅੱਜ ਮੈਂ ਵੀਡੀਓ 'ਚ ਦੇਖਿਆ ਤੁਸੀਂ ਬੱਚਿਆਂ ਨਾਲ ਗਿੱਧਾ ਵੀ ਪਾਇਆ, ਕਿਸ ਤਰੀਕੇ ਦੇ ਨਾਲ ਪੁਰਾਣੀਆਂ ਯਾਦਾਂ ਆਈਆਂ?
ਦੇਖੋ, ਹਰ ਕੁੜੀ ਨੂੰ ਪਸੰਦ ਹੁੰਦਾ ਹੈ ਨੱਚਣਾ, ਟੱਪਣਾ, ਗਿੱਧਾ ਪਾਉਣਾ।
ਕਾਲਜ ਦੀਆਂ। ਜੀ।
ਸੋ ਸਾਡੇ ਲਈ ਮੈਨੂੰ ਲੱਗਦਾ ਕਿਉਂਕਿ ਬੜਾ ਇੱਕ ਵੱਖਰਾ ਜਿਹਾ ਮਾਹੌਲ ਹੁੰਦਾ, ਜਿਹੋ ਜਿਹੇ ਮਾਹੌਲ 'ਚ ਅਸੀਂ ਰਹਿੰਦੇ ਹਾਂ ਉਹਦੇ ਤੋਂ ਡਿਫਰੈਂਟ ਮਾਹੌਲ ਸੀਗਾ। ਸੋ ਅੱਜ ਮੈਨੂੰ ਆਪਣੀਆਂ ਭੈਣਾਂ ਨਾਲ, ਛੋਟੀਆਂ ਛੋਟੀਆਂ ਬੱਚੀਆਂ ਨਾਲ ਇੰਜੋਏ ਕਰਕੇ ਮੈਨੂੰ ਵੀ ਖੁਸ਼ੀ ਮਹਿਸੂਸ ਹੋਈ।
ਮੇਲਾ ਧੀਆਂ ਦਾ ਗਵਰਨਮੈਂਟ ਕਾਲਜ ਫਾਰ ਗਰਲਜ਼ ਵਿਖੇ ਮਨਾਇਆ ਸੀ। ਇਹਨਾਂ ਦੇ ਮੁੱਖ ਮਹਿਮਾਨ Mrs Bhagwant Mann C, First Lady of the Punjab. ਤਾਂ ਇਹਨਾਂ ਨੇ ਜਿਹੜਾ ਸਾਡਾ ਸੱਦਾ ਹੈ, ਆਪਣੇ ਰੁਝੇਵੇਂ ਭਰੇ ਸਮਿਆਂ ਤੋਂ ਸਾਡਾ ਜਿਹੜਾ ਸੱਦਾ ਉਹਨੂੰ ਮੰਨਿਆ ਤੇ ਆਪਣੇ ਰੁਝੇਵੇਂ ਭਰੇ ਸਮਿਆਂ ਚੋਂ ਸਮਾਂ ਕੱਢ ਕੇ ਸਾਨੂੰ ਨਵਾਜਿਆ। ਸਾਡਾ ਜਿਹੜੇ ਪੈਰ ਅੱਜ ਧਰਤੀ ਤੇ ਨਹੀਂ ਲੱਗ ਰਹੇ, ਅਸੀਂ ਅਸਮਾਨੀ ਉਡਾਰੀ ਮਾਰ ਰਹੇ ਹਾਂ ਕਿ ਨਿਮਾਣੇ ਜਿਹੇ ਸੱਦੇ ਨੂੰ ਸਵੀਕਾਰ ਕਰਕੇ ਇਹਨਾਂ ਨੇ ਸਾਡੇ ਕਾਲਜ ਦੀ ਸ਼ਾਨ ਨੂੰ ਵਧਾਇਆ।
ਤੁਸੀਂ ਦੇਖਿਆ ਕਿਸ ਤਰੀਕੇ ਅੱਜ ਕਾਲਜ ਦੇ ਵਿੱਚ ਰੌਣਕ ਲੱਗੀ ਹੋਈ ਸੀ, ਤਾਂ ਅਸੀਂ ਆਹੀ ਆਸ ਕਰਦੇ ਹਾਂ ਕਿ ਹਰ ਪਾਸੇ ਇਦਾਂ ਦੀਆਂ ਖੁਸ਼ੀਆਂ ਬਣੀਆਂ ਰਹਿਣ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ।